ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਖ ਸਿਆਸਤ, ਸਿੱਖ ਪੰਥ ਦੀਆਂ ਤਿੰਨ ਸੰਸਥਾਵਾਂ ਤਿੰਨੇ ਕਿਸੇ ਨਾ ਕਿਸੇ ਤਰ੍ਹਾਂ ਸੰਕਟ ਨਾਲ ਜੂਝ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਬਹੁਤ ਵੱਡਾ ਹੈ। ਕਿਹੜੇ ਅਕਾਲੀ ਦਲ ਦਾ? ਬਾਦਲ ਅਕਾਲੀ ਦਲ ਦਾ, ਬਾਦਲ ਧੜੇ ਦਾ। ਮੁਕਾਬਲੇ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਤੋਂ ਥਾਪੜਾ ਲੈ ਕੇ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਨਾ, ਉਹਨੂੰ ਬਹੁਤ ਤਕੜਾ ਹੁੰਗਾਰਾ ਮਿਲ ਰਿਹਾ। ਅੱਜ ਮਲੇਰਕੋਟਲੇ ਇਕੱਠ ਸੀ, ਵਾਹਵਾ ਤਕੜਾ ਇਕੱਠ ਸੀ। ਦਿਖਾਤੀ ਇਕਬਾਲ ਸਿੰਘ ਝੂੰਦਾਂ ਨੇ ਕਿ ਉਹ ਸਿਰਫ ਜਿਹੜਾ ਹੈ ਇੱਕ ਏਰੀਏ ਦਾ, ਅਮਰਗੜ੍ਹ ਦਾ, ਜਿੱਥੋਂ ਦਾ ਐਮਐਲਏ ਰਿਹਾ, ਉੱਥੋਂ ਦਾ ਲੀਡਰ ਨਹੀਂ, ਉਹ ਤਾਂ ਹੁਣ ਪੰਜਾਬ ਲੈਵਲ ਦਾ ਲੀਡਰ ਬਣਦਾ ਜਾ ਰਿਹਾ। ਇਹ ਗੱਲ ਉਹਨੇ ਦਿਖਾਤਾ, ਮਲੇਰਕੋਟਲੇ ਵਾਹਵਾ ਇਕੱਠ ਸੀ। ਦੂਜੀ ਗੱਲ, ਇਹ ਤਾਂ ਚੱਲ ਹੀ ਰਿਹਾ, ਬਹੁਤ ਸਾਰੇ ਹੋਰ ਵੀ ਜਿਹੜੇ ਨੇ ਅਕਾਲੀ ਦਲ ਇੱਧਰ ਆ ਸਕਦੇ ਨੇ। ਇੱਕ ਤਾਂ ਇਹ ਚੱਲ ਰਿਹਾ। ਦੂਜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਤਾਂ ਪਤਾ ਹੀ ਹੈ, ਪ੍ਰਧਾਨ ਸਾਹਿਬ ਨੂੰ ਲਿਆਂਦਾ ਦੁਬਾਰਾ, ਕਿਵੇਂ ਆਏ, ਕੋਈ ਸਕ੍ਰਿਪਟਡ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕਹੇ ਤੋਂ ਨਹੀਂ ਆਏ, ਸੁਖਬੀਰ ਬਾਦਲ ਦੇ ਕਹੇ ਤੋਂ ਆ ਗਏ, ਜੋ ਵੀ ਡਰਾਮਾ ਹੋਇਆ। ਲੇਕਿਨ 28 ਤਰੀਕ ਕਰਨ ਉਹ ਵੀ ਬਹੁਤ ਸੰਕਟ 'ਚ ਹੈ। ਕੀ ਹੋ ਸਕਦਾ 28 ਤਰੀਕ ਨੂੰ? 40 ਮੈਂਬਰ ਤਾਂ ਸਿੱਧੇ ਹੀ ਲਿਖ ਕੇ ਦੇ ਰਹੇ ਨੇ ਕਿ ਉਸ ਦਿਨ ਜਿਹੜੀ ਹੈ ਇਹ ਅੰਤਰਿਮ ਕਮੇਟੀ ਦੀ ਜਿਹੜੀ ਕਾਰਵਾਈ ਹੈ ਉਹਨੂੰ ਰੱਦ ਕੀਤਾ ਜਾਵੇ। ਇੱਕ ਉਹ ਸੰਕਟ ਹੈ। ਤੀਜਾ ਸੰਕਟ ਵੀ ਹੈ ਜਥੇਦਾਰ ਸਾਹਿਬ ਦਾ। ਹੁਣ ਵਿਧੀ ਵਿਧਾਨ ਬਣਾਉਣ ਦੀ ਗੱਲ ਕਰਨ ਲੱਗੇ, ਪਹਿਲਾਂ ਤਾਂ ਕਦੇ ਨਹੀਂ ਕੀਤੀ ਕਿਉਂਕਿ ਹੁਣ ਸੰਕਟ 'ਚ ਨੇ। ਹੁਣ ਓਨਾ ਪਾਵਰਫੁਲ ਤਾਂ ਰਹੀ ਨਹੀਂ ਪਾਰਟੀ, ਜਿਹੜੇ ਕਾਬਜ਼ ਧੜਾ ਸੀ, ਪਹਿਲਾਂ ਤਾਂ ਘਰੇ ਬੁਲਾ ਕੇ ਮਾਫੀਆਂ ਦਵਾ ਦਿੰਦੇ ਸੀ। ਹੁਣ ਕਹਿੰਦੇ ਜੀ ਵਿਧੀ ਵਿਧਾਨ ਵੀ ਬਣਾਵਾਂਗੇ ਤੇ ਅਕਾਲ ਤਖਤ ਸਾਹਿਬ ਦਾ ਨਵਾਂ ਜਥੇਦਾਰ ਲਾਉਣ ਦੀ ਲਗਭਗ ਤਿਆਰੀ ਹੈ। ਇਹ ਵੱਖਰੀ ਗੱਲ ਹੈ ਕਿ ਨਾ ਹਾਲੇ ਤੱਕ ਭਾਈ ਪਿੰਦਰਪਾਲ ਸਿੰਘ ਨੇ ਹਾਂ ਕੀਤੀ ਹੈ, ਨਾ ਗਿਆਨੀ ਜਗਤਾਰ ਸਿੰਘ ਨੇ ਹਾਂ ਕੀਤੀ ਹੈ, ਨਾ ਹੀ ਗਿਆਨੀ ਰਘਵੀਰ ਸਿੰਘ ਨੇ ਹਾਂ ਕੀਤੀ ਹੈ, ਲੇਕਿਨ ਲੱਭਿਆ ਜਾ ਰਿਹਾ ਔਰ ਸਭ ਦੀ ਰਾਏ ਲਈ ਜਾਏਗੀ। ਪਹਿਲਾਂ ਤਾਂ ਕਦੇ ਰਾਏ ਨਹੀਂ ਲਈ, ਹੁਣ ਰਾਏ ਲੈਣ ਦੀ ਤਿਆਰੀ ਹੈ। ਜਾਣੀ ਉੱਧਰ ਵੀ ਕਹਾਣੀ ਹੈ, ਜਾਣੀ ਤਿੰਨੇ ਸੰਸਥਾਵਾਂ ਤਿੰਨੇ ਸੰਕਟ 'ਚ। ਇਹਦੀ ਅੱਜ ਆਪਾਂ ਗੱਲ ਕਰਦੇ ਹਾਂ। ਖਾਸ ਤੌਰ ਤੇ ਜਿਹੜਾ ਹਰਜਿੰਦਰ ਸਿੰਘ ਧਾਮੀ ਨੇ ਅੱਜ ਜਦੋਂ ਅਹੁਦਾ ਸੰਭਾਲਣ ਤੋਂ ਬਾਅਦ ਜਿਹੜੀ ਮੀਟਿੰਗ ਕੀਤੀ ਹਾਈ ਲੈਵਲ ਤੇ, ਉਹ ਤੋਂ ਬਾਅਦ ਜਿਹੜੀ ਗੱਲ ਦੱਸੀ ਪ੍ਰੈਸ ਨੂੰ, ਉਹ ਤੇ ਆਪਾਂ ਚਰਚਾ ਕਰਦੇ ਹਾਂ ਜਾਂ ਭਰਤੀ ਕਮੇਟੀ ਦੀ ਗੱਲ ਵੀ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਜਾਂ ਜਿਹੜੇ ਨਵੇਂ ਜੁੜੇ ਨੇ ਉਹ ਜ਼ਰੂਰ ਇਸ ਨੂੰ ਸਬਸਕ੍ਰਾਈਬ ਕਰਨ। ਸੋ ਪਿਆਰੇ ਦਰਸ਼ਕੋ, ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਧਾਮੀ ਸਾਹਿਬ ਨੇ ਜੋ ਅੱਜ ਕਿਹਾ, ਉਹ 'ਚ ਦੋ ਗੱਲਾਂ ਨਿਕਲਦੀਆਂ ਨੇ। ਪਹਿਲਾਂ ਤਾਂ ਇਹ ਸੁਣ ਲਈਏ ਕਿਹਾ ਕੀ ਹੈ ਉਹਨਾਂ ਨੇ। ਕਿਹਾ ਉਹਨਾਂ ਨੇ ਇਹ ਹੈ ਕਿ ਜਥੇਦਾਰਾਂ ਦੀ ਨਿਯੁਕਤੀ ਲਈ ਇੱਕ ਵਿਧੀ ਵਿਧਾਨ ਬਣੂਗਾ।
ਨਿਯੁਕਤੀ ਲਈ, ਸੇਵਾ ਮੁਕਤੀ ਲਈ ਸੇਵਾ ਸ਼ਰਤਾਂ ਹੋਣਗੀਆਂ, ਉਹਦੇ ਲਈ ਨਿਯਮ ਬਣਨਗੇ ਤੇ ਉਹਨਾਂ ਨੂੰ ਬਿਲਕੁਲ ਉਵੇਂ ਨਹੀਂ ਜਿਹੜਾ ਹੈ ਭੇਜਿਆ ਜਾਊਗਾ, ਉਹਨਾਂ ਨੂੰ ਸਤਿਕਾਰ ਨਾਲ ਜਿਹੜਾ ਹੈ ਵਿਦਾ ਕੀਤਾ ਜਾਇਆ ਕਰੇਗਾ, ਰੁਖਸਤ ਕੀਤਾ ਜਾਇਆ ਕਰੇਗਾ। ਇਸ ਤਰ੍ਹਾਂ ਦੇ ਨਿਯਮ ਬਣਨਗੇ। ਇੱਕ ਤਾਂ ਉਹਨਾਂ ਨੇ ਇਹ ਗੱਲ, ਦੂਜੀ ਗੱਲ ਇੱਕ ਹੋਰ ਵੀ ਕਹੀ, ਅਧਿਕਾਰ ਖੇਤਰ ਵੀ, ਉਹਦਾ ਕਾਰਜ ਖੇਤਰ ਵੀ ਬਣਾਵਾਂਗੇ, ਇਹ ਵੀ ਕਿਹਾ। ਤੇ ਨਾਲ ਜਿਹੜੇ ਇੱਕ ਅਹਿਮ ਗੱਲ ਕੀਤੀ ਹੈ ਕਿ ਇੱਕ ਅਹੁਦਾ ਤੇ ਇੱਕ ਸਿਧਾਂਤ, ਇਹਦੀ ਗੱਲ ਹੋਏਗੀ। ਇੱਥੋਂ ਹੀ ਲੱਗਦਾ ਨਾ ਜਿਹੜੇ ਗਿਆਨੀ ਕੁਲਦੀਪ ਸਿੰਘ ਗੱਜ, ਜਿਨ੍ਹਾਂ ਨੇ ਮਰਿਆਦਾ ਦਾ ਘਾਣ ਤਾਂ ਹੋਇਆ ਜਦੋਂ ਸੇਵਾ ਸੰਭਾਲੀ ਹੈ, ਉੱਥੇ ਤਾਂ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਸੀ, ਇਕੱਲੇ ਪਾਲਕੀ ਸਾਹਿਬ ਨੂੰ ਮੱਥਾ ਟੇਕਤਾ, ਸੰਭਾਲ ਲਈ, ਜਿਹੇ ਜਿਹੀ ਸੰਭਾਲੀ, ਜਿਵੇਂ ਮਰਜ਼ੀ ਉਹਦਾ ਲੌਜਿਕ ਦਿੱਤਾ ਜੀ, ਟਕਰਾਅ ਤੋਂ ਬਚਣ ਲਈ ਹੋਇਆ, ਨਿਹੰਗ ਸਿੰਘ ਜਥੇਬੰਦੀਆਂ ਇਹ ਕਹਿ ਰਹੀਆਂ ਸੀ, ਉਹ ਬਾਅਦ ਦੀਆਂ ਗੱਲਾਂ ਨੇ। ਲੇਕਿਨ ਉਹ ਕੇਸਗੜ੍ਹ ਸਾਹਿਬ ਦੇ ਤਾਂ ਸ਼ਾਇਦ ਜਥੇਦਾਰ ਰਹਿਣ, ਲੇਕਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਜ਼ਿਆਦਾ ਦਿਨ ਨਹੀਂ ਰਹਿਣਗੇ। ਇਹ ਗੱਲ ਹੁਣ ਸਪਸ਼ਟ ਹੁੰਦੀ ਜਾ ਰਹੀ ਹੈ। ਨਵਾਂ ਜਥੇਦਾਰ ਆਏਗਾ। ਨਵਾਂ ਜਥੇਦਾਰ ਕੌਣ ਆਏਗਾ? ਜਿਵੇਂ ਮੈਂ ਸ਼ੁਰੂ 'ਚ ਦੱਸਿਆ, ਮਨਾਉਣ ਦੀ ਕੋਸ਼ਿਸ਼ ਕੀਤੀ ਉੱਘੇ ਕਥਾਕਾਰ ਭਾਈ ਪਿੰਦਰਪਾਲ ਸਿੰਘ ਨੂੰ, ਹਾਲ ਤੱਕ ਤਾਂ ਨਹੀਂ ਮੰਨੇ, ਨਾ ਹੀ ਜਿਹੜਾ ਹੈ ਗਿਆਨੀ ਜਗਤਾਰ ਸਿੰਘ ਮੰਨੇ, ਨਾ ਹੀ ਗਿਆਨੀ ਰਘਬੀਰ ਸਿੰਘ ਦੁਬਾਰਾ ਅਹੁਦੇ ਤੇ ਆਉਣ ਲਈ ਮੰਨੇ ਨੇ। ਵੈਸੇ ਉਹ ਤਾਂ ਆ ਵੀ ਨਹੀਂ ਸਕਦੇ, ਕਿਉਂਕਿ ਸਿਧਾਂਤ ਇਹ ਹੈ ਜਿਹੜਾ ਇਹ ਗੱਲ ਕਰ ਰਹੇ ਨੇ, ਇੱਕ ਅਹੁਦਾ ਤੇ ਇੱਕ ਵਿਅਕਤੀ, ਤੇ ਫਿਰ ਤਾਂ ਉਹ ਹੈੱਡ ਗ੍ਰੰਥੀ ਉਹ ਨਹੀਂ ਛੱਡਣਗੇ ਉਹ ਪੱਕੀ ਆਪਦੀ ਨੌਕਰੀ, ਲੱਗਦਾ ਨਹੀਂ ਹੈ। ਨਾਲੇ ਹੁਣ ਦੇਖ ਲਿਆ ਉਹਨਾਂ ਨੇ ਵੀ ਉੱਥੇ ਕਿੰਨਾ ਪ੍ਰੈਸ਼ਰ ਰਹਿੰਦਾ। ਸੋ ਇਸ ਹਾਲਾਤ ਦੇ ਵਿੱਚ ਇੱਕ ਗੱਲ ਤਾਂ ਇਹ ਨਿਕਲੀ ਕਿ ਵਿਧੀ ਵਿਧਾਨ ਬਣਾਉਣ ਦੀ ਗੱਲ ਕੀਤੀ। ਤੁਸੀਂ ਕਹੋਗੇ ਅੱਜ ਕਿਵੇਂ ਯਾਦ ਆ ਗਈ ਇਹਨਾਂ ਦੇ ਵਿਧੀ ਵਿਧਾਨ ਦੀ ਗੱਲ? ਬਿਲਕੁਲ ਸਹੀ ਗੱਲ ਹੈ, ਕਿਵੇਂ ਯਾਦ ਆਈ ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਤਾਂ ਇਸ ਕਰਕੇ ਯਾਦ ਆਈ ਕਿ ਗਿਆਨੀ ਹਰਨਾਮ ਸਿੰਘ ਧੂਮਾ, ਹਰਨਾਮ ਸਿੰਘ ਖਾਲਸਾ, ਦਮਦਮੀ ਟਕਸਾਲ ਦੇ ਲੀਡਰ, ਸੰਤ ਸਮਾਜ ਦੇ ਲੀਡਰ, ਉਹਨਾਂ ਨੇ ਜਿਹੜਾ ਐਲਾਨ ਕੀਤਾ ਹੋਇਆ ਹੈ ਤੇ ਜਿਸ ਤਰੀਕੇ ਨਾਲ ਉਹ ਮੋਬਿਲਾਈਜ਼ ਕਰ ਰਹੇ ਨੇ, ਬੱਸਾਂ ਭਰ ਕੇ ਲਿਆਓ, ਉੱਥੇ ਜਾਓ, ਸਾਰੇ ਸੰਤਾਂ ਨੂੰ, ਸੰਤ ਸਮਾਜ ਦੇ ਮੁਖੀ ਨੇ ਉਹ, ਤੇ ਸੰਤ ਜਿਹੜੇ ਨੇ, ਜਿਹੜੇ ਡੇਰੇਦਾਰ ਹੁੰਦੇ ਨੇ, ਵਾਹਵਾ ਉਹਨਾਂ ਕੋਲ ਹੁੰਦਾ ਲਾਣਾ ਬਾਣਾ, ਇਕੱਠੇ ਕਰ ਸਕਦੇ ਨੇ ਬੰਦੇ, ਉਹ ਇਕੱਠੇ ਕਰਨਗੇ। ਤੇ ਦੂਜੀ ਗੱਲ, ਉਹ ਮੁਖੀ ਨੇ ਟਕਸਾਲ ਦੇ, ਵੈਸੇ ਚਲੋ ਮੈਂ ਕਹਿੰਦਾ ਨਹੀਂ, ਪਰ ਉਹ ਸਰਕਾਰਾਂ ਵੀ ਕੋਈ ਉਹਦੇ ਦੂਰ ਨਹੀਂ ਹੈ ਜਿਹੜੀਆਂ ਕੇਂਦਰ ਵਾਲੀਆਂ, ਉਹ ਵੀ ਹੈ। ਸੋ ਉੱਧਰੋਂ ਵੀ ਹੋ ਸਕਦੀ ਹੈ ਹੈਲਪ ਹੋਵੇ। ਜੋ ਵੀ ਇਕੱਠ ਉਹ 28 ਤਰੀਕ ਨੂੰ ਕਰ ਰਹੇ ਨੇ, ਜੋ ਉਹਨਾਂ ਨੇ ਕਿਹਾ ਉਹਦਾ ਇੱਕ ਹਿੱਸਾ ਤਾਂ ਮੰਨ ਹੀ ਲਿਆ। ਇਹ ਉਹਨਾਂ ਨੂੰ ਜਿਹੜਾ, ਵੈਸੇ ਗੱਲ ਇਹ ਹੈ ਕਿ ਜਿਹੜਾ ਧਾਮੀ ਸਾਹਿਬ ਨੇ ਨਾ, ਅਸਲ ਦੇ ਵਿੱਚ ਧਾਮੀ ਸਾਹਿਬ ਦੀ ਗੱਲ ਹੁਣ ਸਪਸ਼ਟ ਹੁੰਦੀ ਜਾ ਰਹੀ ਹੈ ਕਿ ਧਾਮੀ ਸਾਹਿਬ ਨੂੰ ਇਹ ਕਿਹਾ ਗਿਆ ਹੋਊਗਾ ਕਿ ਤੁਸੀਂ ਇਹਨਾਂ ਦੋਨਾਂ ਨੂੰ ਲਾਹੋ, ਜਿਹੜੇ 26 ਦਿਨਾਂ 'ਚ ਤਿੰਨ ਜਥੇਦਾਰ ਲਹੇ ਨੇ ਨਾ, ਆਹ ਜਿਹੜੇ ਦੋਨਾਂ ਨੂੰ ਉਹ ਤੋਂ ਬਾਅਦ ਉਤਾਰੇ ਆ, ਉਹ ਨਹੀਂ ਮੰਨੇ, ਜਾਂ ਉਹਨਾਂ ਨੇ ਕਿਹਾ ਉਹ ਠੀਕ ਆ ਮੈਂ ਲਾਂਭੇ ਹੋ ਜਾਂਦਾ, ਜੋ ਤੁਸੀਂ ਕਰਨਾ ਕਰਾ ਲਓ, ਤਾਂ ਰਘੁਜੀਤ ਸਿੰਘ ਵਿਰਕ ਤੋਂ ਕਰਾ ਲਿਆ ਤੇ ਧੱਬਾ ਤਾਂ ਉਹਨਾਂ ਤੇ ਲੱਗ ਹੀ ਗਿਆ ਵੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਤੇ ਹੁਣ ਦੂਜਾ ਧੱਬਾ, ਕਿਉਂਕਿ ਉਹ ਭਗੌੜੇ ਇਸ ਕਰਕੇ ਨੇ ਕਿ ਜਿਹੜਾ ਸੱਤ ਮੈਂਬਰੀ ਕਮੇਟੀ, ਪਹਿਲਾਂ ਤਾਂ ਕਈ ਵਾਰੀ ਉਹਨਾਂ ਨੇ ਹੁਕਮ ਤਾਂ ਮੰਨੇ ਨਹੀਂ, ਸੱਤ ਮੈਂਬਰੀ ਕਮੇਟੀ ਵੀ ਛੱਡ ਕੇ ਗਏ ਨੇ। ਲੇਕਿਨ ਦੂਜੇ ਪਾਸੇ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਤੁਸੀਂ ਪ੍ਰਧਾਨਗੀ ਨਾ ਛੱਡੋ, ਅਸਤੀਫਾ ਵਾਪਸ ਲਓ, ਉਦੋਂ ਨਹੀਂ ਲਿਆ। ਜਦੋਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਲੈ ਲਿਆ, ਤਾਂ ਲੋਕ ਤਾਂ ਕਹਿੰਦੇ ਨੇ ਕਿ ਬਾਦਲ ਦਾ ਵਫਾਦਾਰ ਹੈ ਇਹ ਧਾਮੀ। ਸੋ ਜੋ ਵੀ ਧਾਮੀ ਨੂੰ ਉਹਨਾਂ ਨੇ ਡਿਊਟੀ ਲਾਈ ਆ, ਹੁਣ ਕੋਈ ਵਿਚਲਾ ਰਸਤਾ ਇਹਨਾਂ ਨੂੰ ਠੰਡੇ ਕਰੋ, ਵਿਚਲਾ ਰਸਤਾ ਲੱਭੋ, ਕੋਈ ਗੱਲ ਤਾਂ ਕਰੋ, ਸ਼ਾਇਦ ਉਹ ਕਰਨ ਲੱਗੇ ਹੋਏ ਨੇ। ਤੇ ਉਹਨਾਂ ਨੇ ਵਿਚਲਾ ਰਸਤਾ ਜਿਹਾ ਇਹ ਲੱਭ ਲਿਆ ਵੀ ਧੂਮਾ ਸਾਹਿਬ ਤੁਸੀਂ ਕਿਹਾ ਸੀ ਨਾ ਵਿਧੀ ਵਿਧਾਨ ਬਣਾਓ, ਆਹ ਦੇਖੋ ਅਸੀਂ ਤਾਂ ਬਣਾ ਤਾ, ਅਸੀਂ ਤਾਂ ਕਮੇਟੀ ਬਣਾ ਰਹੇ ਹਾਂ, ਵਿਧੀ ਵਿਧਾਨ ਬਣ ਜੂਗਾ। ਅਸੀਂ ਕਮੇਟੀ 'ਚ ਵੀ ਸਾਰੇ ਬੰਦੇ, ਜਿਵੇਂ ਤੁਸੀਂ ਕਿਹਾ, ਸਾਰੀਆਂ ਸੰਸਥਾਵਾਂ, ਸਾਰੇ ਸੰਪਰਦਾਇ, ਸਾਰੇ ਮਾਹਰ ਲਵਾਂਗੇ ਵਿਸ਼ਵ ਭਰ 'ਚੋਂ। ਹਾਲਾਂਕਿ ਇਹ ਗੱਲ ਤਾਂ ਨਹੀਂ ਹੋਣੀ, ਕਿਤੇ ਵੀ ਨਹੀਂ ਉਹਨਾਂ ਨੇ ਕਿਹਾ ਵੀ ਡਾਇਸਪੋਰਾ ਨੂੰ ਵੀ ਅਸੀਂ ਉਹਨਾਂ ਦੀ ਵੀ ਨੁਮਾਇੰਦਗੀ ਹੋਊਗੀ, ਲੇਕਿਨ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਸਭ ਦੇ ਸਲਾਹ ਨਾਲ ਜਥੇਦਾਰ ਲਾਇਆ ਕਰਾਂਗੇ ਤੇ ਵਿਧੀ ਵਿਧਾਨ ਬਣਾਵਾਂਗੇ। ਇਸ ਤਰ੍ਹਾਂ ਦੀ ਜਾਣੀ ਅੱਧੀ ਕੁ ਮੰਗ ਮੰਨ ਲਈ ਵੀ ਹੁਣ ਤਾਂ ਤੁਸੀਂ ਇਕੱਠ ਨਾ ਕਰੋ। ਪਰ ਮੈਨੂੰ ਨਹੀਂ ਲੱਗਦਾ, ਧੂਮਾ ਸਾਹਿਬ ਦੀ ਦੂਜੀ ਮੰਗ ਵੀ ਹੈ ਕਿ ਜਥੇਦਾਰਾਂ ਨੂੰ ਬਹਾਲ ਕਰੋ। ਹੁਣ ਤਿੰਨੇ ਜਥੇਦਾਰਾਂ ਨੂੰ ਬਹਾਲ ਕਰਨ ਵਾਲੀ ਗੱਲ ਤਾਂ ਮੰਗ ਨਹੀਂ ਰਹੇ। ਇੰਨੀ ਗੱਲ ਹੀ ਬੜੀ ਮੁਸ਼ਕਿਲ ਨਾਲ ਇਹਨਾਂ ਦੇ, ਜਾਣੀ ਜਿਹੜੇ ਬੰਦੇ ਇੰਨੇ ਪਾਵਰ 'ਚ ਰਹੇ ਹੋਣ, ਜਿਹੜੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ ਦਵਾਉਂਦੇ ਹੋਣ, ਉਹਨਾਂ ਲਈ ਇੰਨੀ ਗੱਲ ਵੀ ਬੜੀ ਔਖੀ ਹੈ। ਉਹ ਵੀ ਸਿਆਸਤ ਦੇ ਪੱਖੋਂ ਵੀ ਚਲੋ ਟਾਈਮ ਬੀਇੰਗ ਆਪਾਂ ਟਾਈਮ ਟਪਾਈਏ, ਘੱਟੋ ਘੱਟ ਸ਼੍ਰੋਮਣੀ ਕਮੇਟੀ ਨੂੰ ਇਹ ਤਾਂ ਇੰਨਾ ਕਰ ਲਓ ਤੁਸੀਂ ਤਾਂ ਕਿ ਗੱਲ ਠੰਡੀ ਹੋਵੇ, ਕਮੇਟੀ ਬਣਾ ਦਿਓ, ਫਿਰ ਦੇਖਾਂਗੇ ਕੀ ਹੋਊਗਾ। ਇਸ ਹੋ ਸਕਦਾ। ਮੈਂ ਅੱਜ ਗੱਲ ਕੀਤੀ ਕੁਸ਼ਲਪਾਲ ਸਿੰਘ ਮਾਨ ਦੀ ਗੱਲ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹ ਕਹਿੰਦੇ ਜੀ ਐਵੇਂ ਨਾ ਕਰਿਓ, ਇਹ ਸ਼ੜਯੰਤਰ ਹੈ ਇਹਨਾਂ ਦਾ, ਇਹ ਠੰਡੇ ਕਰ ਰਹੇ ਨੇ ਇਹਨਾਂ ਨੂੰ, ਗੱਲ ਇਹਦੇ ਵਿੱਚ ਕੁਛ ਨਿਕਲਣਾ ਕੁਛ ਨਹੀਂ ਇਹਨਾਂ ਚੋਂ। ਚਲੋ ਆਪਾਂ ਤਾਂ ਗੱਲ ਕਰ ਰਹੇ ਸੀ ਧਾਮੀ ਸਾਹਿਬ ਨੇ ਇਹ ਜਿਹੜਾ ਨਵਾਂ ਵਿਧੀ ਵਿਧਾਨ ਬਣਾਉਣ ਦੀ ਗੱਲ ਕੀਤੀ ਹੈ, ਕਿਤੇ ਵੀ ਸਰਬੱਤ ਖਾਲਸਾ ਦੀ ਗੱਲ ਨਹੀਂ, ਕਿਵੇਂ ਤੁਸੀਂ ਸਭ ਦੀ ਰਾਏ ਲੈਣੀ ਹੈ ਇਹ ਵੀ ਨਹੀਂ। ਇਹ ਤੇ ਦੇਖੋ ਨਾ, ਗੱਲ ਤਾਂ ਜ਼ਿਆਦਾ ਹੁੰਦੀ ਸਮੇਂ ਦੇ ਹਾਣ ਦਾ ਹੋ ਜੇ ਨਾ। ਸਿੱਖ ਧਰਮ ਨੂੰ ਚਾਹੀਦਾ ਇਹ ਹੈ ਕਿ ਸਮੇਂ ਦਾ ਹਾਣ ਦਾ ਹੋ ਜੇ। ਆਨਲਾਈਨ ਤੁਸੀਂ ਲੋਕਾਂ ਤੋਂ ਪੁੱਛੋ, ਲੋਕ ਤਾਂ ਅੱਜ ਕੱਲ੍ਹ ਸਾਰੀ ਦੁਨੀਆ 'ਚ ਇਕੱਠੇ, ਸਰਬੱਤ ਖਾਲਸਾ ਆਨਲਾਈਨ ਕਰਨ ਲੱਗ ਜਾਓ। ਜੇ ਆਨਲਾਈਨ ਮੀਟਿੰਗਾਂ ਹੋ ਸਕਦੀਆਂ ਨੇ ਤਾਂ ਸਰਬੱਤ ਖਾਲਸਾ ਕਿਉਂ ਨਹੀਂ ਹੋ ਸਕਦਾ? ਸਾਰੀ ਦੁਨੀਆ ਦੇ ਓਪੀਨੀਅਨ ਲੈ ਲਓ, ਓਪੀਨੀਅਨ ਨਾਲੇ ਰਿਕਾਰਡ ਹੋਊਗਾ। ਤੋ ਇਹ ਸਾਰੀਆਂ ਗੱਲਾਂ ਸਾਰੇ ਦੁਨੀਆ ਦੀਆਂ ਜਿਹੜੀਆਂ ਕਮੇਟੀਆਂ ਨੇ, ਗੁਰਦੁਆਰਾ ਕਮੇਟੀਆਂ, ਉਹਨਾਂ ਨੂੰ ਪੁੱਛੋ, ਸਿੱਖ ਸੰਗਤਾਂ, ਸਾਰੀਆਂ ਸੰਸਥਾਵਾਂ ਤੋਂ ਪੁੱਛ ਲਓ। ਚਲੋ ਖੈਰ, ਇਹ ਤਾਂ ਇੱਕ ਪੱਖ ਹੈ, ਲੇਕਿਨ ਇੰਨੀ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਜਿਹੜਾ ਹਰਜਿੰਦਰ ਸਿੰਘ ਧਾਮੀ ਜਾਂ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ ਤੇ ਆ ਗਿਆ, ਇੱਕ ਪਾਸੇ ਨੂੰ ਚਲਿਆ ਗਿਆ। ਕਿਉਂ ਚਲਿਆ ਗਿਆ? ਦੋ ਵੱਡੀਆਂ ਜਥੇਬੰਦੀਆਂ, ਇੱਕ ਤਾਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੇ ਕਹਿ ਦਿੱਤਾ ਤੁਸੀਂ ਗਲਤ ਕੀਤਾ, ਤੁਸੀਂ ਮਰਿਆਦਾ ਘਾਣ ਕੀਤਾ, ਅਸੀਂ ਵਿਰੋਧ ਕਰਾਂਗੇ ਇਹਨਾਂ ਜਥੇਦਾਰਾਂ ਦਾ। ਤੇ ਦੂਜੇ ਪਾਸੇ ਜਿਹੜੀ ਹੈ ਹਰਨਾਮ ਸਿੰਘ ਧੂਮਾ ਨੇ ਕਿਹਾ ਹੋਇਆ। ਇਸ ਕਰਕੇ ਬੈਕਫੁੱਟ ਤੇ ਤਾਂ ਹਰਜਿੰਦਰ ਸਿੰਘ ਧਾਮੀ ਵੀ ਤੇ ਉਹ ਵੀ। ਧਾਮੀ ਨੇ ਤਾਂ ਉਹੀ ਹਾਲ ਦੀ ਘੜੀ ਤਾਂ ਇਉਂ ਲੱਗਦਾ ਵੀ ਉਹੀ ਗੱਲ ਕਰ ਰਹੇ ਜਿਹੜਾ ਉਹਨਾਂ ਦੀ ਗੱਲ। ਹੁਣ ਆ ਜੋ ਦੂਜੀ, ਧਾਮੀ ਸਾਹਿਬ ਤੇ ਖੁਦ ਸਵਾਲ ਉੱਠਦਾ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ, ਤੁਸੀਂ ਕਮੇਟੀ 'ਚ ਕਿਉਂ ਨਹੀਂ ਜਾਂਦੇ? ਹੁਣ ਕਮੇਟੀ 'ਚ ਜਾਣ ਕਿਵੇਂ? ਉਹ ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਖੜ੍ਹਾ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੁਣ ਉਹ ਬੜਾ ਭਰਪੂਰ ਹੁੰਗਾਰਾ ਮਿਲ ਰਿਹਾ ਔਰ ਇਸ ਕਰਕੇ ਲੱਗਦਾ ਇਹ ਹੈ ਕਿ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੋਂ ਥਾਪੜਾ ਲੈ ਕੇ ਪੰਜ ਮੈਂਬਰੀ ਕਮੇਟੀ ਲੱਗੀ ਹੋਈ ਹੈ, ਇਹ ਅਕਾਲੀ ਦਲ ਨੂੰ ਜ਼ਿਆਦਾ ਹੁੰਗਾਰਾ ਮਿਲੂਗਾ। ਅੰਮ੍ਰਿਤਸਰ 'ਚ ਦਫ਼ਤਰ ਖੋਲ੍ਹ ਲਿਆ ਉਹਨਾਂ ਨੇ, ਥਾਂ ਥਾਂ ਤੇ ਮੀਟਿੰਗਾਂ ਕਰ ਰਹੇ ਨੇ। ਮਲੇਰਕੋਟਲੇ ਦੀ ਮੀਟਿੰਗ ਦੀ ਮੈਂ ਤੁਹਾਨੂੰ ਗੱਲ ਦੱਸੀ ਹੈ, ਵਾਹਵਾ ਇਕੱਠ ਕੀਤਾ ਸੀ। ਔਰ ਕਿਉਂਕਿ ਮਲੇਰਕੋਟਲਾ ਇਹ ਜਿਹੜਾ ਅਮਰਗੜ੍ਹ ਹੈ, ਅਹਿਮਦਗੜ੍ਹ ਤੱਕ ਤਾਂ MLA ਰਹੇ ਨੇ ਜਿਹੜੇ ਇਕਬਾਲ ਸਿੰਘ ਝੁੰਦਾ, ਤੇ ਮਲੇਰਕੋਟਲਾ ਉਹਨਾਂ ਦਾ ਏਰੀਆ 'ਚ ਕੋਈ ਦੋ ਰਾਵਾਂ ਨਹੀਂ, ਦੋਨਾਂ ਦਾ ਹੀ ਏਰੀਆ, ਪਰਮਿੰਦਰ ਸਿੰਘ ਢੀਂਡਸੇ ਦਾ ਵੀ ਏਰੀਆ ਹੈ, ਇਕਬਾਲ ਸਿੰਘ ਝੁੰਦਾ ਦਾ ਵੀ ਏਰੀਆ। ਤੋ ਇਸ ਕਰਕੇ ਸੰਗਰੂਰ ਜਦੋਂ ਹੁਣ ਇਲੈਕਸ਼ਨ ਲੜੀ ਹੈ, ਇਹ ਸਾਰੇ ਏਰੀਏ 'ਚੋਂ ਵੱਡਾ ਇਕੱਠ ਉੱਥੇ ਹੋਇਆ ਇੱਕ ਮੈਰਿਜ ਪੈਲੇਸ 'ਚ, ਤੇ ਉੱਥੇ ਭਰਪੂਰ ਹੁੰਗਾਰਾ ਮਿਲਿਆ। ਹੁੰਗਾਰਾ ਤਾਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਮਿਲਿਆ ਸੀ, ਉਹ ਤਾਂ ਦਫ਼ਤਰ ਵੀ ਖੁੱਲ੍ਹ ਗਿਆ, ਪੈਸੇ ਪੂਸੇ ਤਾਂ ਇਕੱਠੇ ਨਹੀਂ ਕਰ ਰਹੇ, ਇਸ ਕਰਕੇ ਉਹਨਾਂ 'ਤੇ ਕੋਈ ਲਾਂਛਨ ਨਹੀਂ ਹੈ। ਤੋ ਇਹ ਅਕਾਲੀ ਦਲ ਦੇ ਸੱਚਮੁੱਚ ਹੀ ਹੁਣ ਤਾਂ ਕਦੇ ਕਦੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਸਹੀ ਲੱਗਦੀ ਹੈ ਵੀ 10-12 ਬੰਦੇ ਹੀ ਨੇ, ਜ਼ਿਆਦਾ ਨਹੀਂ, ਪਰ ਬੰਦੇ ਜ਼ਿਆਦਾ ਨਹੀਂ ਨਜ਼ਰ ਆਉਂਦੇ, ਗਿਣਤੀ ਦੇ ਨੇ। ਤੇ ਉਹਨਾਂ 'ਚੋਂ ਹੁਣ ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹ ਧਾਮੀ ਸਾਹਿਬ ਨੂੰ ਉਹਨਾਂ ਦੀ ਡਿਊਟੀ ਲਾਈ ਹੈ ਵੀ ਤੁਸੀਂ ਕੋਈ ਰਾਹ ਲੱਭੋ। ਇੱਕ ਪਾਸੇ ਉਹ ਰਾਹ ਲੱਭ ਰਹੇ ਨੇ, ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਵਾਲੇ ਇਹ ਦੋਸ਼ ਲਾ ਰਹੇ ਨੇ ਕਿ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਤੁਸੀਂ ਭਗੌੜੇ ਹੋ। ਇਹ ਦੂਜੀ ਸੰਸਥਾ ਦਾ ਸੰਕਟ ਹੈ। ਯਾਨੀ ਸ਼੍ਰੋਮਣੀ ਕਮੇਟੀ ਦਾ ਸੰਕਟ ਵੀ ਸਾਡੇ ਸਾਹਮਣੇ ਹੈ, ਸ਼੍ਰੋਮਣੀ ਅਕਾਲੀ ਦਲ ਵੀ ਵੱਡੇ ਸੰਕਟ 'ਚ ਘਿਰਿਆ ਹੋਇਆ ਹੈ। ਔਰ ਜਥੇਦਾਰ ਦੀ, ਹੁਣ ਜਿਹੜੇ ਜਥੇਦਾਰ ਨੂੰ ਲਾਇਆ ਗਿਆ, ਜਿਸ ਤਰੀਕੇ ਨਾਲ ਲਾਇਆ ਗਿਆ, ਉਹਨੂੰ ਕੋਈ ਪ੍ਰਵਾਨ ਨਹੀਂ ਕਰ ਰਿਹਾ। ਜਥੇਦਾਰ ਪੰਜ ਚਾਰ ਘਰਾਂ 'ਚ ਗਿਆ ਸੀ, ਉਹ ਤੋਂ ਬਾਅਦ ਉਹ ਵੀ ਜਾਣਾ ਛੱਡਤਾ। ਜਿਹੜੀਆਂ ਦਸਤਾਰਾਂ ਲੈਣ ਗਿਆ, ਨਹੀਂ ਤਾਂ ਸਾਰੀਆਂ ਜਥੇਬੰਦੀਆਂ ਉਹ ਜਿਹੜੀਆਂ ਦਸਤਾਰ ਸਜਾਉਂਦੀਆਂ ਨੇ, ਮੰਨਦੀਆਂ ਨੇ, ਪ੍ਰਵਾਨਗੀ ਹੁੰਦੀ ਹੈ ਨਾ, ਜਦੋਂ ਕੋਈ ਤੁਹਾਡੇ ਸਿਰ ਤੇ, ਉੱਤੇ ਜਥੇਦਾਰ ਤੇ ਦਸਤਾਰ ਸਜਾਉਂਦਾ ਕਿ ਅਸੀਂ ਇਹਨੂੰ ਮੰਨਦੇ ਹਾਂ, ਉਹਨਾਂ ਨੇ ਕਿਸੇ ਨੇ ਪ੍ਰਵਾਨ ਹੀ ਨਹੀਂ ਕੀਤਾ। ਤਾਂ ਠੀਕ ਹੈ, ਸਕੂਲ ਦੇ ਕਾਲਜਾਂ ਦੇ ਨਿਆਣਿਆਂ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਲਓ ਤਾਂ ਉਹ ਚੱਲੀ ਜਾਊ, ਕਿੰਨਾ ਕੁ ਚਿਰ ਚੱਲੂ। ਤਾਂ ਲੱਗਦਾ ਕਿ ਉਹਨਾਂ ਦੇ ਦਿਨ ਜਥੇਦਾਰ ਦੇ ਤੌਰ 'ਤੇ ਜ਼ਿਆਦਾ ਨਹੀਂ। ਤੇ ਹੁਣ ਸੰਕਟ ਇਹ ਹੈ ਕਿ ਜਿਸ ਤਰ੍ਹਾਂ ਦੇ ਇਹਨਾਂ ਨੇ ਬੰਦੇ ਤੋਰਨਾ ਸ਼ੁਰੂ ਕੀਤਾ, ਕੋਈ ਵੀ ਸਿਆਣਾ ਬੰਦਾ ਆਉਣ ਨੂੰ ਤਿਆਰ ਨਹੀਂ, ਜਥੇਦਾਰੀ ਕਰਨ ਨੂੰ ਤਿਆਰ ਨਹੀਂ। ਤੇ ਹੁਣ ਜਿਹੜੇ ਵਿਧੀ ਵਿਧਾਨ ਦੀ ਗੱਲ ਕਰ ਰਿਹਾ ਹੈ, ਉਹਦੇ 'ਚ ਪਤਾ ਨਹੀਂ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਕਿ ਵਿਧੀ ਵਿਧਾਨ ਦੀ ਗੱਲ ਤਾਂ ਤੁਸੀਂ ਇਸ ਕਰਕੇ ਵੀ ਕਰ ਰਹੇ ਹੋ ਕਿ ਹਰਨਾਮ ਸਿੰਘ ਧੂਮਾ ਦਾ ਪ੍ਰੈਸ਼ਰ ਹੈ। ਚਲੋ ਕਮੇਟੀ ਬਣਾ ਲਓ, ਦੇਖ ਲੈਂਦੇ ਹਾਂ ਵੀ ਕਿਵੇਂ ਹੋਏਗਾ। ਲੇਕਿਨ ਇਹ ਤਿੰਨੇ ਸੰਸਥਾਵਾਂ ਦਾ ਸੰਕਟ, ਹਰਜਿੰਦਰ ਸਿੰਘ ਧਾਮੀ ਦੀ ਡਿਊਟੀ ਕਿ ਤੁਸੀਂ ਕੋਈ ਨਾ ਕੋਈ ਵਿਚਲਾ ਰਸਤਾ ਲੱਭੋ, ਚਾਲ ਖੇਡੋ, ਜਿਵੇਂ ਵੀ ਹੈ, ਇਹ ਇਸ 28 ਵਾਲੀ ਮੀਟਿੰਗ ਨੂੰ, ਇਹਦੇ 'ਚ ਨਾ ਕੁਛ ਐਸਾ ਹੋ ਜੇ, ਇਹਦੇ 'ਚ ਨਾ ਲੋਕਾਂ ਦੀ ਜ਼ਮੀਰ ਜਾਗ ਪਏ, ਜਿਵੇਂ ਲੱਗੇ ਹੋਏ ਨੇ, ਜਿਵੇਂ ਪ੍ਰੈਸ਼ਰ ਬਣ ਰਿਹਾ, ਜਿਵੇਂ ਲੋਕਾਂ ਨੂੰ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਲੱਗਿਆ ਸੀ ਨਾ ਵੀ ਜਿਸ ਤਰੀਕੇ ਨਾਲ ਇਹ ਜਥੇਦਾਰਾਂ ਨੂੰ ਹਟਾਇਆ ਗਿਆ, ਇੱਕ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ, ਉਹਦਾ ਕਸੂਰ ਵੀ ਨਹੀਂ ਦੱਸਿਆ। ਚਲੋ ਜਿਹਨੂੰ ਅਯੋਗ ਕਿਹਾ ਉਹ ਦੁਬਾਰਾ ਆਉਣ ਨੂੰ ਤਿਆਰ ਨਹੀਂ, ਹੁਣ ਯੋਗ ਹੋ ਗਿਆ। ਜਿਹੜਾ ਬੰਦਾ ਅਯੋਗ ਆ ਹੈੱਡ ਗ੍ਰੰਥੀ ਦੇ ਯੋਗ ਕਿਵੇਂ ਹੋ ਸਕਦਾ? ਸੋ ਬਾਕੀ ਸਵਾਲ ਤਾਂ ਹੁਣ ਡਿਬੇਟ ਦੁਬਾਰਾ ਸ਼ੁਰੂ ਹੋ ਗਈ ਕਿ ਸ਼੍ਰੋਮਣੀ ਕਮੇਟੀ ਦੇ ਐਕਟ 'ਚ ਜਥੇਦਾਰ ਦਾ ਨਾਂ ਹੀ ਨਹੀਂ ਹੈ, ਉੱਥੇ ਤਾਂ ਹੈੱਡ ਮਿਨਿਸਟਰ ਦਾ ਨਾਂ ਹੈ, ਉੱਥੇ ਤਾਂ ਹੈ ਹੀ ਨਹੀਂ ਹੈ। ਜਥੇਦਾਰ ਤਾਂ ਸਾਡੀ ਆਦੀ ਹੈ ਜਿਹੜੀ ਹੈ ਕ੍ਰੀਏਸ਼ਨ। ਐਕਟ ਤਾਂ ਕਹਿੰਦੇ ਨੇ, ਐਕਟ ਤਾਂ ਅੰਗਰੇਜ਼ਾਂ ਨੇ ਬਣਾਇਆ, ਅੰਗਰੇਜ਼ਾਂ ਨੂੰ ਜਥੇਦਾਰ ਦਾ ਕੀ ਪਤਾ, ਇਸ ਕਲਚਰ ਦਾ ਕੀ ਪਤਾ ਜਿਹਨੇ ਬਣਾਇਆ। ਤੋ ਉੱਥੇ ਬਹੁਤ ਸਾਰੀ ਡਿਬੇਟ ਚੱਲ ਰਹੀ ਹੈ ਤੇ ਹੁਣ ਇਹ ਵੀ ਸਵਾਲ ਉੱਠ ਖੜ੍ਹਿਆ ਕਿ ਸ਼੍ਰੋਮਣੀ ਕਮੇਟੀ ਤਾਂ ਪੰਜਾਬ ਤੱਕ ਸੀਮਿਤ ਹੋ ਗਈ, ਹੁਣ ਪੰਜਾਬ ਤੋਂ ਬਾਹਰ ਤਾਂ ਇਹਦਾ ਕੋਈ ਦਾਇਰਾ ਹੀ ਨਹੀਂ। ਇਹ ਕੌਮ ਦੇ ਜਥੇਦਾਰ ਨੂੰ ਕਿਵੇਂ ਲਾਹ ਸਕਦੀ ਹੈ ਇਕੱਲੀ, ਕਿਵੇਂ ਉਤਾਰ ਸਕਦੀ ਹੈ? ਇਹ ਤਾਂ ਉਤਾਰਨ ਦਾ ਨਹੀਂ। ਭਾਵੇਂ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਹਿਤਾ, ਧਾਮੀ ਨੇ, ਕਿ ਅਸੀਂ ਵਿਧੀ ਵਿਧਾਨ ਬਣਾਵਾਂਗੇ, ਪਰ ਕਿਤੇ ਵੀ ਇਹ ਨਹੀਂ ਕਿਹਾ ਅਪਾਇੰਟਮੈਂਟ ਤੇ ਜਿਹੜਾ ਹੈ ਸੇਵਾ ਮੁਕਤੀ ਦਾ ਅਧਿਕਾਰ ਤਾਂ ਸ਼੍ਰੋਮਣੀ ਕਮੇਟੀ ਕੋਲ ਰਹੂ। ਇਹਦਾ ਮਤਲਬ ਤਾਂ ਇਹੀ ਰਿਹਾ ਕਿ ਕਹਾਣੀ ਕਿੱਧਰ ਨੂੰ ਜਾਂਦੀ ਹੈ, ਇਹ ਆਉਂਦੇ ਸਮੇਂ 'ਚ ਆਪਾਂ ਦੇਖਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।